ਹਾਂਜੀ ਦੋਸਤੋ, ਨਮਸਕਾਰ, ਗੁੱਡ ਮਾਰਨਿੰਗ। ਇੱਕ ਹੋਰ ਨਵੀਂ ਸਵੇਰ, ਪਲ ਪਲ ਗਵਾਈ ਜਾ ਰਹੇ ਹਾਂ। ਅੱਜ ਗੱਲ ਕਰਾਂਗੇ ਸਿਮਰਨ ਦੀ, ਪਰਮਾਤਮਾ ਦੇ ਸਿਮਰਨ ਦੀ, ਕਿ ਸਿਮਰਨ ਦੇ ਲੇਖੇ ਜੋ ਜੀਵਨ ਹੈ ਲੱਗੇ। ਤੇਰੇ ਸਿਮਰਨ ਚ ਤਾਕਤ ਬੜੀ, ਤੇਰੇ ਸਿਮਰਨ ਚ ਤਾਕਤ ਬੜੀ, ਕੋਈ ਔਕੜ ਨਾ ਸਾਹਵੇਂ ਖੜੀ, ਤੇਰੇ ਸਿਮਰਨ ਚ ਤਾਕਤ ਬੜੀ, ਤੇਰੇ ਸਿਮਰਨ ਚ ਤਾਕਤ ਬੜੀ, ਤੇਰੇ ਸਿਮਰਨ ਚ ਤਾਕਤ ਬੜੀ, ਕੋਈ ਔਕੜ ਨਾ ਸਾਹਵੇਂ ਖੜੀ, ਤੇਰੇ ਸਿਮਰਨ ਚ ਤਾਕਤ ਬੜੀ, ਤੇਰੇ ਸਿਮਰਨ ਚ ਤਾਕਤ ਬੜੀ। ਦੁਨੀਆ ਤਾਂ ਲੱਗਦੀ ਏ ਕੰਡਿਆਂ ਦੀ ਸੇਜ, ਬੰਦਾ ਜ਼ਰੂਰਤ ਦੇ ਨਾਲੋਂ ਏ ਤੇਜ਼। ਦੁਨੀਆ ਤਾਂ ਲੱਗਦੀ ਏ ਕੰਡਿਆਂ ਦੀ ਸੇਜ, ਬੰਦਾ ਜ਼ਰੂਰਤ ਦੇ ਨਾਲੋਂ ਏ ਤੇਜ਼। ਤੇਰੇ ਚਰਨਾਂ 'ਚ, ਹੋ, ਤੇਰੇ ਚਰਨਾਂ 'ਚ ਰਾਹਤ ਬੜੀ, ਤੇਰੇ ਸਿਮਰਨ 'ਚ ਤਾਕਤ ਬੜੀ। ਕੋਈ ਔਕੜ ਨਾ ਸਾਹਵੇਂ ਖੜੀ, ਕੋਈ ਔਕੜ ਨਾ ਸਾਹਵੇਂ ਖੜੀ, ਤੇਰੇ ਸਿਮਰਨ 'ਚ ਤਾਕਤ ਬੜੀ, ਤੇਰੇ ਸਿਮਰਨ 'ਚ ਤਾਕਤ ਬੜੀ। ਤੇਰੇ ਪਿਆਰ ਵਾਲਾ ਦੀਪ ਬਲਦਾ ਰਵੇ, ਜੀਵਨ ਇਹ ਖੁਸ਼ੀ ਖੁਸ਼ੀ ਚੱਲਦਾ ਰਵੇ। ਤੇਰੇ ਪਿਆਰ ਵਾਲਾ ਦੀਪ ਬਲਦਾ ਰਵੇ, ਜੀਵਨ ਇਹ ਖੁਸ਼ੀ ਖੁਸ਼ੀ ਚੱਲਦਾ ਰਵੇ। ਤੇਰੇ ਸੰਤਾਂ 'ਚ, ਹੋ, ਤੇਰੇ ਸੰਤਾਂ 'ਚ ਲਿਆਕਤ ਬੜੀ, ਤੇਰੇ ਸਿਮਰਨ 'ਚ ਤਾਕਤ ਬੜੀ। ਕੋਈ ਔਕੜ ਨਾ ਨੇੜੇ ਖੜੀ, ਕੋਈ ਔਕੜ ਨਾ ਨੇੜੇ ਖੜੀ, ਤੇਰੇ ਸਿਮਰਨ 'ਚ ਤਾਕਤ ਬੜੀ, ਤੇਰੇ ਸਿਮਰਨ 'ਚ ਤਾਕਤ ਬੜੀ।
ਮੀਤ ਕਦੇ ਚਰਨਾਂ ਤੋਂ ਦੂਰ ਨਾ ਕਰੀਂ, ਮਾਇਆ ਵਾਲੇ ਨਸ਼ੇ ਵਿੱਚ ਚੂਰ ਨਾ ਕਰੀਂ। ਮੀਤ ਕਦੇ ਚਰਨਾਂ ਤੋਂ ਦੂਰ ਨਾ ਕਰੀਂ, ਮਾਇਆ ਵਾਲੇ ਨਸ਼ੇ ਵਿੱਚ ਚੂਰ ਨਾ ਕਰੀਂ। ਮਨ ਕਰਦਾ, ਹੋ ਮਨ ਕਰਦਾ ਸ਼ਰਾਰਤ ਬੜੀ, ਤੇਰੇ ਸਿਮਰਨ ਚ ਤਾਕਤ ਬੜੀ। ਕੋਈ ਔਕੜ ਨਾ ਸਾਹਵੇਂ ਖੜ੍ਹੀ, ਕੋਈ ਔਕੜ ਨਾ ਸਾਹਵੇਂ ਖੜ੍ਹੀ, ਤੇਰੇ ਸਿਮਰਨ ਚ ਤਾਕਤ ਬੜੀ, ਤੇਰੇ ਸਿਮਰਨ ਚ ਤਾਕਤ ਬੜੀ। ਬਹੁਤ ਬਹੁਤ thanks ਜੀ। ਪ੍ਰਮਾਤਮਾ ਦਾ ਸਿਮਰਨ ਹਰ ਮੁਸ਼ਕਲ ਦਾ ਹੱਲ ਹੈ। ਇਸ ਸਿਮਰਨ ਦੇ ਨਾਲ ਵੱਡੀਆਂ ਵੱਡੀਆਂ ਮੁਸ਼ਕਲਾਂ ਜੋ ਖਤਮ ਹੋ ਜਾਂਦੀਆਂ ਨੇ। ਸੋ ਸਿਮਰਨ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ ਹੈ, ਪਲ ਪਲ ਦਾ ਮੁੱਲ ਪਾਉਣਾ ਹੈ। ਆਪ ਸਭ ਦਾ ਇੱਕ ਵਾਰ ਧੰਨਵਾਦ ਜੀ। ਸਬਸਕ੍ਰਾਈਬ ਕਰਨਾ Anmol_Meet, ਲਾਈਕ ਕਰਨਾ, ਸ਼ੇਅਰ ਕਰਨਾ ਜੀ। ਬਹੁਤ ਬਹੁਤ thanks ਜੀ।